ਵੀਰ ਕੋਈ ਇਹ ਆਮ ਰੈਲੀ ਨਹੀਂ ਹੈਗੀ ਕਿ ਆਮ ਜਿਵੇਂ ਰੈਲੀਆਂ ਚਲਦੀਆਂ ਵੀ ਉਹ ਇੱਥੇ ਕਿਸੇ ਨੂੰ ਕੋਈ ਨਿੰਦਿਆ ਚੁਗਲੀ ਨਾ ਇਹ ਕੰਮ ਹੋਣ ਦੀ ਰੈਲੀ ਹੈ ਇਹ ਪਹਿਲਾਂ ਬੰਦ ਹੋ ਚੁੱਕੀਆਂ ਸੀ ਪੰਜਾਬ ਚੋਂ ਪੰਜਾਬ ਦੇ ਵਿੱਚ ਸਿਰਫ ਰਾਜਨੀਤਿਕ ਇਕੱਠ ਹੁੰਦਾ ਸੀ ਬਸ ਜਾਂ ਵਿਆਹਾਂ ਤੇ ਇਕੱਠ ਹੁੰਦਾ ਸੀ ਜਾਂ ਭੋਗਾ ਤੇ ਇਕੱਠ ਹੁੰਦਾ ਸੀ ਕੋਈ ਮਤਲਬ ਆਸ ਦੀ ਕਿਰਨ ਵਾਲਾ ਕੱਠ ਨਹੀਂ ਹੁੰਦਾ ਸੀ ਕਦੇ ਜਿਵੇਂ ਕੱਲ 16 ਦਸੰਬਰ ਨੂੰ ਸਾਰੇ ਸਰਕਾਰੀ ਸਕੂਲਾਂ 'ਚ ਲੱਖਾਂ ਮਾਪੇ ਪਹਿਲੀ ਵਾਰ ਆਪਣੇ ਬੱਚਿਆਂ ਦੇ ਟੀਚਰਾਂ ਨੂੰ ਮਿਲਣ ਗਏ ਪਹਿਲੀ ਵਾਰ ਸ਼ੁਰੂ ਹੋ ਰਿਹਾ ਹੈ ਪਿਛਲੀ ਵਾਰ ਵੀ ਕੀਤਾ ਸੀ ਕਿ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋਇਆ ਹੈ ਕਿ ਜਿੱਥੇ ਸਾਡੇ ਬੱਚੇ ਪੜ੍ਹਦੇ ਨੇ ਅਸੀਂ ਟੀਚਰਾਂ ਨੂੰ ਪੁੱਛ ਕੇ ਆਈਏ ਉਹ ਕੀ ਕਰਦੇ ਨੇ ਤੇ ਟੀਚਰ ਪੁੱਛਣ ਭਾਈ ਸਕੂਲ ਤੋਂ ਬਾਅਦ ਕੀ ਕਰਦੇ ਨੇ ਇਹੋ ਜਿਹੇ ਫੰਕਸ਼ਨ ਹੋਣੇ ਹਟ ਗਏ ਸੀਗੇ ਪੰਜਾਬ 'ਚ ਉਦਾਸੀ ਛਾ ਗਈ ਸੀ ਪਰ ਪੰਜਾਬੀਆਂ ਹੌਸਲਾ ਨਹੀਂ ਹਾਰਦੇ ਪੰਜਾਬੀਆਂ ਅੱਜ ਗੁਰੂ ਸਾਹਿਬ ਦਾ ਸ਼ਹੀਦੀ ਦਿਨ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ ਉਹਨਾਂ ਕੋਲੇ ਕੌਣ ਆਏ ਸੀ ਕਸ਼ਮੀਰੀ ਪੰਡਤ ਆਏ ਸੀ ਕਿ ਸਾਨੂੰ ਜੀ ਜ਼ਬਰਦਸਤੀ ਧਰਮ ਪਰिवर्तन ਕਰਵਾਇਆ ਜਾ ਰਿਹਾ ਹੈ ਤਾਂ ਉਹਨਾਂ ਨੇ ਕੀ ਕਿਹਾ ਸੀ ਕਿ ਸੇ ਵੱਡੀ ਸ਼ਖਸੀਅਤ ਦੀ ਕੁਰਬਾਨੀ ਚਾਹੀਦੀ ਹੈ ਤਾਂ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਅੱਜ ਸਾਲ ਦੇ ਬਾਲਕ ਸੀ ਹੈ ਉਹਨਾਂ ਨੇ ਕੀ ਕਿਹਾ ਸੀ ਪਿਤਾ ਜੀ ਫਿਰ ਤੁਹਾਡੇ ਤੋਂ ਵੱਡਾ ਕੌਣ ਹੋ ਸਕਦਾ ਤੇ ਜਾ ਕੇ ਉੱਥੇ ਸ਼ੀਸ਼ਗੰਜ ਗੁਰਦੁਆਰਾ ਅੱਜ ਵੀ ਹੈਗਾ ਉੱਥੇ ਲੋਕ ਸੀਸ ਝੁਕਾਉਂਦੇ ਆ ਉੱਥੇ ਤੇ ਉਹ ਜਿਹੜਾ ਧਰਮ ਪਰਵਰਤਨ ਕਰਾਉਂਦਾ ਸੀ ਉਹਦੀ ਕਬਰ ਤੇ ਕੋਈ ਦੀਵਾ ਕਰਨ ਵਾਲਾ ਹੈ ਨਹੀਂ ਭਾਈ ਆਹ ਹੁੰਦੀਆਂ ਕੁਰਬਾਨੀਆਂ ਇਹ ਹੁੰਦੀਆਂ ਕੁਰਬਾਨੀਆਂ ਆਪਾਂ ਚਾਰ ਪੰਜ ਬੰਦਿਆਂ ਤੋਂ ਡਰ ਗਏ ਚਾਰ ਪੰਜ ਹੀ ਬੰਦੇ ਸੀ ਇਹ ਪਿਛਲੇ 25 ਸਾਲ ਤੋਂ ਦੋ ਇੱਕ ਪਰਿਵਾਰ ਦੇ ਦੋ ਇੱਕ ਪਰਿਵਾਰ ਦੇ ਇੱਕ ਪਾਕਿਸਤਾਨ ਤੋਂ ਬਸ ਚਾਰ ਬੰਦ ਜੀ ਸੀ ਚਲੋ ਪਾਕਿਸਤਾਨ ਤਾਂ ਦੁਸ਼ਮਣ ਦੇਸ਼ ਹੈ ਉੱਥੋਂ ਵਾਲੇ ਤਾਂ ਲੁੱਟਣ ਆਉਣਗੇ ਕੁੱਟਣ ਵੀ ਆਉਣਗੇ ਉਹ ਤਾਂ ਦੇਖ ਹੀ ਜਾਂਦੇ ਰਹਿੰਦੇ ਆ ਵੀ ਕਦੋਂ ਮੌਕਾ ਮਿਲੇ ਆਪਣੇ ਆਲੇ ਨਹੀਂ ਲੁੱਟਲੇ ਆਪਾਂ ਆਪਾਂ ਚਾਰ ਬੰਦਿਆਂ ਤੋਂ ਡਰ ਗਏ ਯਾਰ ਨਹੀਂ ਤੁਸੀਂ ਜੋ 2022 ਚ ਗੱਡਤੀ ਨਾ ਮੋੜੀ ਆਪਣੇ ਇਲਾਕੇ ਚ ਇਹਨੂੰ ਮੋੜੀ ਕਹਿੰਦੇ ਆ ਮੋੜੀ ਇੱਥੇ ਮਾਨਾਂ ਦੇ ਪਿੰਡ ਨੇ ਸਾਰੇ ਮਾਨਾ ਨੇ ਮੋੜੀ ਗੱਡੀ ਹੋਈ ਐ ਇੱਥੇ ਮੌੜਾਂ ਦੀ ਜਿੰਨੀ ਵੀ ਮੌੜ ਪਿੰਡ ਨੇ ਸਾਰੇ ਮਾਨਾ ਦੇ ਨੇ ਇਹ ਮੋੜੀ ਗੱਡੀ ਆਪਾਂ ਨੇ ਸਿੱਧੂਆਂ ਨੇ ਮੋੜੀ ਗੱਡੀ ਭੁੱਲਰਾ ਨੇ ਮੋੜੀਆਂ ਗੱਡੀਆਂ ਜਦੋਂ ਪਿੰਡ ਬਸੇ ਨੇ ਇਹ ਜਿਹੜੀ ਤੁਸੀਂ ਬਾਈਚ ਮੋੜੀ ਗੱਡਤੀ ਨਾ ਇੱਥੇ ਜਿਹੜਾ ਹੁਣ ਪਿੰਡ ਵਸ ਗਿਆ ਨਾ ਇਹ ਇਹ ਨਹੀਂ ਉਜੜ ਸਕਦਾ ਲੱਖ ਕੋਸ਼ਿਸ਼ਾ ਕਰ ਲੈਣ ਦੇਖੋ ਕਿੰਨਾ ਕੁਝ ਕਰੀ ਜਾਂਦੇ ਮੇਰੇ ਖਿਲਾਫ ਹੈ ਨਾ ਕੋਈ ਇਧਰੋਂ ਕੋਈ ਉਧਰੋਂ ਜਿੰਨੇ ਜਰ ਤੁਸੀਂ ਮੇਰੇ ਨਾਲੋਂ ਮੈਨੂੰ ਕੋਈ ਮੇਰੇ ਮੱਥੇ ਤੇ ਤਿਓੜੀ ਨਹੀਂ ਪਾ ਸਕਦਾ ਧਰਤੀ ਤੇ ਵੀ ਤੁਸੀਂ ਨਾਲ ਖੜੇ ਹੋ ਪਰ ਮੈਨੂੰ ਕੀ ਮੈਨੂੰ ਹੋਰ ਕੀ ਚਾਹੀਦਾ ਗੁਰੂ ਨਾਨਕ ਸਾਹਿਬ ਤੁਰੇ ਜਾਂਦੇ ਸੀ ਮੇਰੀ ਦਾਦੀ ਮੈਨੂੰ ਕਹਾਣੀ ਸੁਣਾਉਂਦੀ ਹੁੰਦੀ ਸੀ ਨਾਲ ਬਾਬਾ ਮਰਦਾਨਾ ਸੀ ਕਿਸੇ ਪਿੰਡ ਦੀ ਝੂਹ ਤੇ ਬੈਠੇ ਕਹਿੰਦੇ ਮਰਦਾਨਿਆਂ ਛੇੜ ਰਵਾਬ ਬਾਣੀ ਉਚਰੀਏ ਮਰਦਾਨੇ ਨੇ ਰਵਾਬ ਛੇੜੀ ਗੁਰੂ ਸਾਹਿਬ ਬਾਣੀ ਉਚਰਨ ਲੱਗ ਗਏ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਕੋਈ ਰੱਬ ਦਾ ਬੰਦਾ ਆ ਗਿਆ ਆਪਣੇ ਪਿੰਡ ਆਪਣੇ ਪਿੰਡ ਦੀ ਝੂਹ ਤੇ ਬੈਠਾ ਸਿੱਧੀ ਰੱਬ ਨਾਲ ਹੈ ਉਹਦੀ ਸਤਸੰਗ ਕਰ ਲਈਏ ਕਿਸਮਤਾਂ ਪਲਟ ਦੂਗਾ ਪਿੰਡ ਸਾਰਾ ਇਕੱਠਾ ਹੋ ਕੇ ਗਿਆ ਗੁਰੂ ਸਾਹਿਬ ਕਹਿੰਦੇ ਭਾਈ ਕਿੱਧਰ ਕਹਿੰਦੇ ਜੀ ਤੁਹਾਡੇ ਨਾਲ ਚੱਲਾਂਗੇ ਗੁਰੂ ਸਾਹਿਬ ਕਹਿੰਦੇ ਸਾਡੇ ਰਸਤੇ ਭਾਈ ਸੱਚ ਵਾਲੇ ਆਉਖੇ ਰਾਹ ਐ ਤੁਹਾਡੇ ਤੁਰੇ ਨਹੀਂ ਜਾਣਾ ਨਾਲ ਨਾ ਜੀ ਕਹਿੰਦੇ ਚੱਲਾਂਗੇ ਕਹਿੰਦੇ ਚਲੋ ਫਿਰ ਤੁਰੇ ਗਏ ਤੁਰੇ ਗਏ ਗਾਂਹਾਂ ਸੇ ਓਨੇ ਦੇ ਢੇਰ ਆ ਗਏ ਮੇਰੀ ਦਾਦੀ ਸੁਣਾਉਂਦੀ ਹੁੰਦੀ ਸੀ ਇਹ ਗੱਲ ਬਾਤ ਬਾਤ ਜਿਵੇਂ ਬਾਤਾਂ ਪਾਉਂਦੇ ਆ ਨਾ ਬੱਚਿਆਂ ਨੂੰ ਸੁਵਾਉਣ ਵੇਲੇ ਸ਼ਾਮ ਨੂੰ ਰਾਤ ਨੂੰ ਬਾਤ ਪਾਉਂਦੀ ਹੁੰਦੀ ਸੀ ਤੇ ਸੋਨੇ ਦੇ ਢੇਰ ਆ ਗਏ ਜਿਨ੍ਹਾਂ ਨੂੰ ਸੋਨਾ ਚਾਹੀਦਾ ਸੀ ਉਹਨੇ ਸੋਨਾ ਚੱਕਿਆ ਕਹਿੰਦੇ ਮਾਰੋ ਗੋਲੀ ਸੱਚ ਨੂੰ ਲੈ ਥੋੜਾ ਜਿਹਾ ਤਰਨ ਵਾਲੀ ਕੰਮ ਬਣ ਗਿਆ ਆਪਣਾ ਤਾਂ ਉਹ ਤਾਂ ਜੀ ਚਲੇ ਗਏ ਕਾਫਲਾਤ ਦਾ ਰਹਿ ਗਿਆ ਗੁਰੂ ਸਾਹਿਬ ਕਹਿੰਦੇ ਵਾ ਭਾਈ ਤੁਸੀਂ ਉਹ ਕਹਿੰਦੇ ਅਸੀਂ ਸੋਨੇ ਵਾਲੇ ਨਹੀਂ ਹੈਗੇ ਅਸੀਂ ਤਾਂ ਨਾਲ ਤੁਲਾਂਗੇ ਕਹਿੰਦੇ ਕਹਿੰਦੇ ਰਾਹ ਓਖੇ ਆ ਸਕਦੇ ਨੇ ਕਹਿੰਦੇ ਕੋਈ ਚੱਕਰ ਵਾਲੀ ਗੱਲ ਨਹੀਂ ਅੱਗੇ ਤੁਰੇ ਗਏ ਤੁਰੇ ਗਏ ਤੁਰੇ ਹੀਰੇ ਮੋਤੀਆਂ ਦੇ ਢੇਰ ਆ ਗਏ ਚਾਂਦੀ ਵੀ ਵਿੱਚ ਹੀ ਪਈ ਉਹ ਬਾਕੀਆਂ ਨੇ ਸਾਰਿਆਂ ਨੇ ਕਿਹਾ ਕਹਿੰਦੇ ਲੈ ਉਹਨਾਂ ਨਾਲੋਂ ਵਧੀਆ ਰਹਿ ਗਿਆ ਹੀਰੇ ਮੋਤੀ ਮਿਲ ਗਏ ਉਹ ਵੀ ਘਰ ਨੂੰ ਮੁੜਿਆ ਏ ਰਹਿ ਗਿਆ ਕੱਲਾ ਬਾਬਾ ਮਰਦਾਨਾ ਗੁਰੂ ਸਾਹਿਬ ਨੇ ਪੁੱਛਿਆ ਭਾਈ ਮਰਦਾਨਾ ਤੂੰ ਕਹਿੰਦਾ ਬਾਬਾ ਜੀ ਮੈਂ ਨਹੀਂ ਜਾਂਦਾ ਮੈਂ ਤਾਂ ਉਹਨਾਂ ਤੋਂ ਅਮੀਰ ਆ ਗੁਰੂ ਸਾਹਿਬ ਕਹਿੰਦੇ ਮਰਦਾਨਾ ਨਾ ਤੇਰੇ ਕੋਲ ਸੋਨਾ ਨਾ ਚਾਂਦੀ ਨਾ ਹੀਰੇ ਨਾ ਮੋਤੀ ਤੂੰ ਨਾ ਤੋਂ ਅਮੀਰ ਕਿਵੇਂ ਆ ਮਰਦਾਨਾ ਬਾਬਾ ਕਹਿੰਦਾ ਕਹਿੰਦਾ ਕੀ ਸਮਝਾਵਾਂ ਮੈਂ ਬਾਬਾ ਜੀ ਉਹਨਾਂ ਕਮਲਿਆਂ ਨੂੰ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਚਲੇ ਗਏ ਕਿ ਮੈਂ ਉਹਨਾਂ ਤੋਂ ਜ਼ਿਆਦਾ ਅਮੀਰ ਹਾਂ ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ ਫਿਰ ਮੈਨੂੰ ਉਸ ਤੋਂ ਵੱਧ ਹੋਰ ਖਜ਼ਾਨਾ ਕੀ ਚਾਹੀਦਾ ਜਦੋਂ ਸਰਪੰਚ ਤੋਂ ਲੈ ਕੇ ਮੁੱਖ ਮੰਤਰੀ ਬਣਾਉਣ ਵਾਲੇ ਤਾਂ ਲੋਕ ਨੇ ਜਦੋਂ ਉਹੀ ਮੇਰੇ ਨਾਲ ਨੇ ਫਿਰ ਮੈਨੂੰ ਕਦਾ ਖਤਰਾ ਵਈ ਮੈਂ ਕਿਉਂ ਬੋਲਾਂ ਲੋਕ ਬੋਲਦੇ ਨੇ ਮੇਰੇ ਵੱਲੋਂ ਵਕੀਲ ਬਣ ਕੇ ਬੋਲਦੇ ਆ ਲੋਕ ਸুইস ਕਰਕੇ ਕਦੇ ਵੀ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ ਹਾਂ ਇਹਨਾਂ ਜ਼ਰੂਰ ਹੈ ਕਬਰਾਹਟ ਤੜਫਾਹਟ ਬਹੁਤ ਜ਼ਿਆਦਾ ਵੀ ਆਮ ਘਰਾਂ ਦਾ ਮੁੰਡਾ ਕੁਰਸੀ ਤੇ ਕਿਉਂ ਬਹਿ ਗਿਆ ਚਲ ਬਹਿ ਤਾਂ ਗਿਆ ਇਹਨੂੰ ਤਾਂ ਰਾਜ ਵੀ ਕਰਨਾ ਆ ਗਿਆ ਇਹਨਾਂ ਨੂੰ ਤਾਂ ਇਹਨੂੰ ਤਾਂ ਪੁਲਿਸ ਵੀ ਚਲਾਉਣੀ ਆ ਗਈ ਇਹਨਾਂ ਨੂੰ ਜ਼ਿਲੇ ਵੀ ਚਲਾਉਣੇ ਆ ਗਏ ਤਾਂ ਸਾਰਾ ਕੁਝ ਹੀ ਸਿੱਖ ਗਏ ਸਾਡੀਆਂ ਤਾਂ ਹੁਣ ਵਾਰੀਆਂ ਆਉਣੀਆਂ ਨਹੀਂ ਆਹੀ ਪੰਗਾ ਬਸ ਅਹੀ ਪੰਗਾ ਹੈ ਕਿ ਸਾਡੀਆਂ ਨਹੀਂ ਬਾਰੀਆਂ ਆਉਣੀਆਂ ਸੋ ਇਸ ਕਰਕੇ ਤੁਹਾਨੂੰ ਕਹਿਣਾ ਆ ਬਾਦਲ ਦਾ ਸਾਰਾ ਟੱਬਰ ਹਾਰ ਗਿਆ ਨਾ ਇੱਕੋ ਹੀ ਰਹਿ ਗਈ ਜਿਹਦੇ ਨਾਂ ਤੇ ਹਜੇ ਹਾਰ ਨਹੀਂ ਬਸ ਐਤ ਕੀ ਉਹ ਹਾਰ ਵੀ ਪਾ ਦੇਣਾ ਆਪਾਂ ਨੇ ਬਸ ਬਠਿੰਡੇ ਤੋਂ ਬਾਕੀ ਸਾਰਾ ਟੱਬਰ ਹਾਰਿਆ ਹੋਇਆ ਹੈ ਬਈ ਇੱਕ ਹਾਰ ਹੋਰ ਪਾਉਣਾ ਹੈ ਬਸ ਸਮਝਦੇ ਕੀ ਆਪਣੇ ਆਪ ਨੂੰ ਰੱਬ ਸਮਝਣ ਲੱਗ ਗਏ ਲੋਕਾਂ ਨੇ ਬਣਾਏ ਸੀਗੇ ਪਾ ਲਿਆ ਆਪਣੇ ਆਪ ਜ਼ਿਮੀਂਦਾਰ ਬਣ ਕੇ ਸਾਨੂੰ ਮਲੰਗ ਕਹਿਣ ਲੱਗ ਗਏ ਆਪ ਬਣ ਕੇ ਖਾਨਦਾਨੀ ਨਹਿਰਾ ਇਹਨਾਂ ਦੇ ਖੇਤਾਂ ਜਾ ਕੇ ਮੁਕਦੀਆਂ ਨੇ ਤੇ ਸਾਨੂੰ ਕਹਿਣ ਲੱਗੇ ਮਲੰਗ ਨੇ ਇਹ ਭਾਈ ਮਲੰਗ ਅਸੀਂ ਕੀਤੇ ਤੁਸੀਂ ਤੁਸੀਂ ਕੀਤੇ ਹ ਮਲੰਗ ਜੇ ਤੁਸੀਂ ਨਾ ਹੁੰਦੇ ਸ਼ਾਇਦ ਅਸੀਂ ਵਧੀਆ ਹੁੰਦੇ ਘਰਾਂ ਚ ਰੋਟੀ ਖਾਂਦੇ ਸੀ ਸਾਰੇ ਆਪਣੀ ਆਪਣੀ ਇੱਜ਼ਤ ਹੁੰਦੀ ਹਰੇਕ ਦੀ ਤੁਸੀਂ ਚੱਕ ਕੇ ਹੁਣ ਲੋਕਾਂ ਦੇ ਘਰਾਂ ਦੀਆਂ ਇੱਜ਼ਤਾਂ ਵੀ ਤੁਸੀਂ ਫਰੋਲਣ ਲੱਗ ਗਏ ਸੜਕਾਂ ਤੇ ਦੂਜੇ ਦੇ ਘਰ ਲੱਗੀ ਹੋਈ ਅੱਗ ਲੋੜੀ ਲੱਗਦੀ ਐ ਆਪ ਦੇ ਘਰੇ ਹੋਈ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਇਹ ਯਾਦ ਰੱਖ ਲਿਓ ਬਸ ਇਹਨਾਂ ਦੇ ਆਪ ਦੇ ਲੱਗੀਆਂ ਹੋਣ ਕੋਬਰਾਉਣਾ ਨਹੀਂ ਕਿਸੇ ਗੱਲ ਤੋਂ ਆਹ ਹਮਾਰ ਸਾਡੇ ਵਿਕਾਸ ਦੇ ਚੱਲ ਰਹੇ ਨੇ ਅਰਵਿੰਦ ਜੀ ਨੂੰ ਮੈਂ ਹਰ ਹਫਤੇ ਕਹਿਣਾ ਸਰ ਕੋਈ ਐਤਵਾਰ ਬਿਲਨ ਛੱਡਿਓ ਮੇਰੇ ਵਾਸਤੇ ਲਿਖ ਲਓ ਪੰਜਾਬ ਦੇ ਵਿੱਚ ਹਰ ਐਤਵਾਰ ਨੂੰ ਕੋਈ ਅਸੀਂ ਦਿੱਲੀ ਤੋਂ ਸਿੱਖਿਆ ਕੰਮ ਕੋਈ ਦਿੱਲੀ 'ਚ ਕਾਮਯਾਬ ਹੋਇਆ ਕੋਈ ਦਿੱਲੀ 'ਚ ਘਟ ਕਾਮਯਾਬ ਹੋਇਆ ਸਾਡੇ ਜ਼ਿਆਦਾ ਹੋ ਗਿਆ ਮੁਹੱਲਾ ਕਲੀਨਿਕ ਦਿੱਲੀ 'ਚ ਘਟ ਬਣੇ ਜਿਨਨੇ 4 ਸਾਲਾਂ ਚ ਬਣਾਇਆ ਸੀ ਸਾਲਾਂ ਚ ਬਣਾਤੇ ਕਿਉਂਕਿ ਤਜਰਬਾ ਇਹਨਾਂ ਕੋਲੇ ਸੀ ਕਿ ਆਹ ਦਿੱਕਤਾਂ ਆਉਣਗੀਆਂ ਉਹ ਦਿੱਕਤਾਂ ਸੀ ਪਹਿਲੀ ਫੇਸ ਕਰ ਲੀਆਂ ਕਿ ਇਹ ਦਿੱਕਤਾਂ ਆਉਣੀ ਨਹੀਂ ਦੇਣੀਆਂ ਸੋ ਸਕੂਲ ਸਕੂਲਾਂ ਚ ਬੱਚਿਆਂ ਦਾ ਕੌਨਫੀਡੈਂਸ ਦੇਖੋ ਆ ਮੈਂ ਪਿੱਛੇ ਜੇ ਗਿਆ ਤੁਸੀਂ ਦੇਖੀ ਹੋਣੀ ਵੀਡੀਓ ਫਤੇਗੜ ਸਾਹਿਬ ਕੋਲੇ ਇੱਕ ਸਕੂਲ ਚ ਲੱਗਾ ਗਿਆ ਮੈਂ ਇੱਥੇ ਖੜ ਗਿਆ ਜਾਂਦੇ ਜਾਂਦੇ ਮੈਂ ਮੈਂ ਕਿਹਾ ਵੀ ਪੁੱਛਣ ਲੱਗ ਗਿਆ ਮੈਂ ਬੱਚਿਆਂ ਨੂੰ ਸਰ 9ਵੀਂ ਕਲਾਸ ਦੇ ਬੱਚੇ ਨੂੰ ਪੁੱਛਿਆ ਕੋਈ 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 ਬੱਚਾ ਸਰ ਕਹਿੰਦਾ ਮੈਂ ਜੱਜ ਬਣੂ ਇੱਕ ਬੱਚੀ ਕਹਿੰਦੀ ਮੈਂ ਜੱਜ ਬਣੂਗੀ ਇੱਕ ਕਹਿੰਦਾ ਮੈਂ ਡਾਕਟਰ ਬਣੂਗਾ ਇੱਕ ਕਹਿੰਦਾ ਮੈਂ ਆਈਐਸ ਬਣੂਗਾ ਇੱਕ ਕਹਿੰਦਾ ਆਈਐਸ ਬਣੂਗਾ ਇੱਕ ਬੱਚਾ ਮਿਲਿਆ ਸਰ ਇਹ ਵੀ ਸਾਰਾ ਤੁਹਾਡੀ ਸਿਹਰਾ ਜਾਂਦਾ ਉਹ ਕਹਿੰਦਾ ਪਹਿਲਾਂ ਤਾਂ ਮੈਂ ਰੇਡੀਓਲੋਜਿਸਟ ਬਣ ਜਾਊਗਾ ਡਾਕਟਰ ਉਸ ਤੋਂ ਬਾਅਦ ਫਿਰ ਮੈਂ ਵੋਟਾਂ 'ਚ ਖੜਾ ਹੋਊਗਾ ਫਿਰ ਮੈਂ ਸੀਐਮ ਬਣੂਗਾ ਮੈਂ ਕਿਹਾ ਸੀਐਮ ਬਣੇਗਾ ਮੈਂ ਕਿਹਾ ਬੇਟਾ 8ਵੀਂ 9ਵੀਂ ਚੀ ਹੈ ਪਹਿਲਾਂ ਪੜ੍ਹੇਗਾ ਫੇਰ ਲੋਕਾਂ ਦੀ ਸੇਵਾ ਅੱਜ ਲੱਗੇਗਾ ਫੇਰ ਇਲੈਕਸ਼ਨਾਂ 'ਚ ਖੜੇਗਾ ਫੇਰ ਦੁਬਾਰੀ सीएम ਬਣੇਗਾ ਕਹਿੰਦਾ ਹਾਂਜੀ ਉਹਨਾਂ ਚਿਰ ਤੁਸੀਂ ਹੈਗੇ ਹੋ ਉਦੋਂ ਬਾਅਦ ਫੇਰ ਮੈਂ ਆ ਜਾਊਂਗਾ ਜੀ ਕੀ ਆ ਕੌਨਫੀਡੈਂਸ ਹੈ ਨਹੀਂ ਤਾਂ ਆਮ ਆਦਮੀ ਪਾਰਟੀ ਬਣਨ ਤੋਂ ਪਹਿਲਾਂ ਲੋਕ ਰਾਜਨੀਤੀ ਨੂੰ ਗੁੰਡਿਆਂ ਦਾ ਤੇ ਪੈਸੇ ਵਾਲਾਂ ਦਾ ਖੇਡ ਮੰਨਦੇ ਸੀ ਇਹ ਹੁਣ ਹੋਇਆ ਅਰਵਿੰਦ ਕੇਜਰੀਵਾਲ ਹੋਰਾਂ ਦੀ ਮੱਜਾ ਨਾਲ ਕਿ ਅੱਠਵੀਂ ਨੌਵੀਂ ਵਾਲਾ ਜਵਾਕ ਵੀ ਕਹਿ ਰਿਹਾ ਵੋਟਾਂ 'ਚ ਖੜਾ ਹੋ ਕੇ ਮੁੱਖ ਮੰਤਰੀ ਬਣੂੰਗਾ ਇਹ ਇਹ ਵਿਸ਼ਵਾਸ ਜਾਗ ਗਿਆ ਜੀ ਵਿਸ਼ਵਾਸ ਆ ਫਰਕ ਹੈ ਔਰ ਅਸੀਂ ਆਪਣੇ ਵੱਲੋਂ ਜੋ ਲੋਕਾਂ ਦੇ ਹੱਕ 'ਚ ਫੈਸਲਾ ਹੁੰਦਾ ਉਹ ਕਰਦੇ ਆ ਆਮ ਆਦਮੀ ਕਲੀਨਿਕ ਖੋਲ ਰੇ ਆ ਕੇਂਦਰ ਸਰਕਾਰ ਨੂੰ ਮਿਰਚਾਂ ਲੱਗ ਗਈਆਂ ਇਹ ਤਾਂ ਕਹਿੰਦੇ ਤੰਦਰੁਸਤ ਹੋ ਜਾਣਗੇ ਪੰਜਾਬੀ ਇਹਨਾਂ ਨੂੰ ਤਾਂ ਬਿਮਾਰ ਹੀ ਰੱਖਣਾ ਇਹ ਕੁਸ਼ਤੀਆਂ ਕਬੱਡੀਆਂ ਵਾਲੇ ਰਹਿਣ ਨਹੀਂ ਦੇਣੇ ਹੁਣ ਮਸਾਂ ਤਾਂ ਟੀਕੇ ਲਾਉਣ ਲਾਏ ਆ ਇਹ ਨਸ਼ੇ ਦੇ ਇਹਨਾਂ ਨੂੰ ਬਿਮਾਰ ਹੀ ਰੱਖੋ ਇਮ ਆਮ ਆਦਮੀ ਕਲੀਨਿਕ ਖੁੱਲ ਹੀ ਜਾਂਦੇ ਨੇ ਪੈਸੇ ਬੰਦ ਕਰ ਦੋ ਸੈਂਟਰ ਚੋਂ ਪੈਸਾ ਦੇਣਾ ਬੰਦ ਕਰਤਾ ਕਹਿੰਦੇ ਆਮ ਆਦਮੀ ਕਲੀਨਿਕ ਬੰਦ ਕਰੋ ਫੇਰ ਪੈਸੇ ਦੇਵਾਂਗੇ ਉਸ ਤੋਂ ਬਾਅਦ ਕਿਸਾਨਾਂ ਨੂੰ ਪੈ ਨਿਕਲੇ ਕਹਿੰਦੇ ਯਾਰ ਖੇਤੋਂ ਸਿੱਧੀ ਸੜਕ ਮੰਡੀ ਨੂੰ ਜਾਂਦੀ ਐ ਬਸ ਖੇਤ ਤੋਂ ਸਿੱਧੀ ਸੜਕ ਹੀ ਨਿਕਲਦੀ ਐ ਮੰਡੀ ਨੂੰ ਜਾਂਦੀ ਐ ਸਿੱਧੀ ਟਰੈਕਟਰ ਜਾਂਦੇ ਆ ਡਬਲ ਟੈਰਾਣੀਆਂ ਟਰਾਲੀਆਂ ਜਾਂਦੀਆਂ ਇਹ ਤਾਂ ਬਹੁਤ ਖੁਸ਼हाल ਹੋ ਗਏ ਇੰਨੇ ਸੜਕਾਂ ਨਹੀਂ ਬਣ ਦੇਣੀਆਂ आरडीएफ ਦਾ ਪੈਸਾ ਰੋਕ ਲਓ ਆਰਡੀਐਫ ਹੈਗਾ ਰੂਰਲ ਡਿਵੈਲਪਮੈਂਟ ਫੰਡ ਮੰਡੀ ਬੋਰਡ ਦਾ ਪੈਸਾ ਹੈ 5.5 ਹਜ਼ਾਰ ਕਰੋੜ ਰੋਕ ਲਿਆ ਜੇ 5.5 ਹਜ਼ਾਰ ਕਰੋੜ ਦੇ ਦੇਣ ਨਾ ਐਨ ਲਿਸ਼ਕ ਦੀਆਂ ਸੜਕਾਂ 67000 ਕਿਲੋਮੀਟਰ ਬਣ ਜਾਣਗੀਆਂ ਹਰੇਕ ਪਿੰਡ ਨੂੰ 18 ਫੁੱਟੀ ਜਾਊਗੀ ਹਰੇਕ ਪਿੰਡ ਨੂੰ ਫਿਰਨੀਆਂ ਵੀ 18-18 ਫੁੱਟੀਆਂ ਕਰ ਦਾਂਗੇ ਪਰ ਪੈਸਾ ਰੋਕ ਲਿਆ ਕੇਂਦਰ ਨੇ ਫਿਰ ਅਸੀਂ ਕਿਹਾ ਤੀਰਥ ਯਾਤਰਾ ਸ਼ੁਰੂ ਕਰ ਲਈ ਯਾਰ ਤਿੰਨ ਤਖਤ ਤਾਂ ਆਪਣੇ ਇੱਥੇ ਪੰਜਾਬ ਚ ਨੇ ਦੋ ਪਟਨਾ ਸਾਹਿਬ ਤੇ ਹਜੂਰ ਸਾਹਿਬ ਬਾਹਰ ਨੇ ਟ੍ਰੇਨਾਂ ਬੁੱਕ ਕਰ ਲੀਆਂ ਪੈਸੇ ਦੇ ਤੇ ਆ ਲੋ ਜੀ ਇੰਨੇ ਪੈਸੇ ਸਾਡੀਆਂ ਟ੍ਰੇਨਾਂ ਸਾਨੂੰ ਇੰਨੇ ਨੇ ਤਰੀਕ ਨੂੰ ਦੇ ਦਿਓ ਕਹਿੰਦੇ ਯਾਰ ਇਹ ਤਾਂ ਮੱਥਾ ਟੇਕਣ ਲੱਗ ਗਏ ਇਹ ਤਾਂ ਯਾਰ ਗੁਰੂ ਸਾਹਿਬ ਨੂੰ ਤਾਂ ਜਿੰਦਾ ਗੁਰੂ ਦਾ ਦਰਜਾ ਹੈ ਇਹ ਤਾਂ ਬਹੁਤ ਅਰਦਾਸਾਂ ਕਰਦੇ ਆ ਹਰ ਦੋ ਟਾਈਮ ਤੇ ਤੇ ਇਹ ਤਾਂ ਗੁਰੂ ਦੇ ਅਸ਼ੀਰਵਾਦ ਪ੍ਰਾਪਤ ਹੈ ਲੋਕ ਨੇ ਇਹਨਾਂ ਨੂੰ ਮੱਥਾ ਬਿਨਾਂ ਟੇਕਣ ਦਿਓ ਵੀਰੋ 7 ਤਰੀਕ ਵਾਲੀ ਤੇ 15 ਤਰੀਕ ਵਾਲੀ ਟ੍ਰੇਨ ਨਹੀਂ ਦਿੱਤੀ ਇਹਨਾਂ ਨੇ ਲਿਖ ਕੇ ਦੇਤਾ ਸਾਨੂੰ ਮੇਰੇ ਕੋਲੇ ਆਈਮੇਲ ਪਈ ਆ ਇਹਦੇ ਵਿੱਚ ਰੇਲਵੇ ਨੇ ਲਿਖ ਕੇ ਦੇਤਾ ਕਹਿੰਦੇ ਸਾਡੇ ਕੋਲੇ ਇੰਜੱਡੀ ਹੈਗੇ ਅਸੀਂ ਨਹੀਂ ਦਿੰਦੇ ਮੱਥਾ ਟੇਕਣ ਤੋਂ ਵੀ ਰੋਕਣਗੇ ਸਾਨੂੰ ਹਣ ਐਨੇ ਐਨੇ ਥੱਲੇ ਗਿਰ ਗਏ ਮੈਂ ਤੁਹਾਨੂੰ ਕਿਹਾ ਸੀ ਨਾ ਇੱਕ ਦਿਨ ਮੈਂ ਬੋਲਿਆ ਸੀ ਕਿ ਜੇ ਇਹਨਾਂ ਦਾ ਵਾਸ ਚੱਲੇ ਇਹ ਕੈਪਟਨ ਅਮਰਿੰਦਰ ਤੇ ਸੁਨੀਲ ਜਾਖੜ ਨੂੰ ਪੁੱਛਣਾ ਚਾਹੀਦਾ ਆਪਾਂ ਨੂੰ ਉਹ ਬੀਜੇਪੀ ਚ ਨੇ ਹੁਣ ਜੇ ਇਹਨਾਂ ਦਾ ਵਾਸ ਚੱਲੇ ਜਨ ਗਨ ਮਨ ਚ ਉਹ ਵੀ ਪੰਜਾਬ ਕੱਢ ਦੇਣਗੇ ਰਾਸ਼ਟਰੀ ਗੀਤ ਚ ਪੰਜਾਬ ਹੈ ਔਰ ਪੰਜਾਬ ਸਭ ਤੋਂ ਪਹਿਲੇ ਨੰਬਰ ਤੇ ਹੁੰਦਾ ਹੈ ਜਨ ਗਨ ਮਨ ਅਧਿਨਾ ਇਕ ਜਾਇ ਹੈ ਭਾਰਤ ਭਾਗਯ ਵਿਦਾਤਾ ਪੰਜਾਬ ਸਿੰਧ ਗੁਜਰਾਤ ਮਰਾਠਾ ਪੰਜਾਬ ਕੱਢ ਦੇਣਗੇ ਚੋਂ ਯੂਪੀ ਪਾ ਦੇਣਗੇ ਉੱਥੇ ਹਾਂ ਯੂਪੀ ਸਿੰਧ ਗੁਜਰਾਤ ਮਰਾਠਾ ਕਰ ਦੇਣਗੇ ਇਹਨਾਂ ਕੀ ਹੈ ਇੱਕ ਬੇਲੀ ਲਿਆਉਣਾ ਰੋਜ਼ ਤਾਂ ਸਵਧਾਨ ਬਦਲੀ ਜਾਂਦੇ ਹੈ ਕੋਈ ਗੱਲ ਨਹੀਂ ਰੋਜ ਨਰਿੰਦਰ ਮੋਦੀ ਕਿਤੇ ਨਾ ਕਿਤੇ ਜਾ ਕੇ ਕਹਿੰਦਾ ਡਬਲ ਇੰਜਨ ਕੀ ਸਰਕਾਰ ਚਾਹੀਏ ਡਬਲ ਇੰਜਨ ਕੀ ਸਰਕਾਰ ਉਹ ਰੇਲਵੇ ਕਹਿੰਦਾ ਸਾਡੇ ਕੋਲ ਇੰਜਨ ਹੀ ਹੈ ਨਹੀਂ ਤੁਸੀਂ ਡਬਲ ਇੰਜਨ ਕਰੀ ਜਾਂਦੇ ਹੋ ਯਾਰ ਪਹਿਲਾਂ ਰੇਲਵੇ ਨੂੰ ਇੰਜਨ ਦੇ ਦਿਓ Rajasthan Madhya Pradesh ਨੂੰ ਇੰਜਨ ਬਾਅਦ ਚ ਦੇ ਦਿਓ ਡਬਲ ਖੁਸ਼ਖਬਰੀ ਦੋ ਘੰਟੇ ਦੇ ਦਿਓ ਬਸ ਇਤੋਂ ਵੱਡੀ ਖੁਸ਼ਖਬਰੀ ਦਿਆਂ ਐਂ ਕਿ ਮੇ ਰੋਕਦਣਗੇ ਸਾਨੂੰ ਇਹ ਹਜੂਰ ਸਾਹਿਬ ਜਾਣ ਤੋਂ ਜਾਂ ਪਟਨਾ ਸਾਹਿਬ ਜਾਂ ਵਾਰਾਨਸੀ ਜਾਂ ਬ੍ਰਿੰਦਾਵਨ ਅਯੋਧਿਆ ਕਿਉਂ ਨਹੀਂ ਜਾਵਾਂਗੇ ਅਸੀਂ ਅਸੀਂ ਹਰ ਜਗ੍ਹਾ ਨੂੰ ਪੂਜਦੇ ਆਂ ਅਸੀਂ ਤਾਂ ਨੈਣਾ ਦੇਵੀ ਜਾ ਕੇ ਆਉਂਦੇ ਆਂ ਸਾਡੇ ਲਈ ਤਾਂ ਸਾਰੇ ਧਰਮ ਇੱਕੋ ਜਿਹੇ ਨੇ ਅਸੀਂ ਤਾਂ ਈਦ ਤੇ ਵੀ ਸ਼ਾਮਲ ਹੁੰਨੇ ਆਂ ਅਸੀਂ ਦੀਵਾਲੀਆਂ ਵੀ ਇਕੱਠੇ ਮਨਾਉਂਦੇ ਆਂ ਅਸੀਂ ਹੋਲੀਆਂ ਇਕੱਠੇ ਖੇਡਦੇ ਆਂ ਅਸੀਂ ਬਸਾਖੀਆਂ ਇਕੱਠੇ ਮਨਾਉਂਦੇ ਸਾਨੂੰ ਤੋੜਨਗੇ ਇਹ ਧਰਮ ਦੇ ਨਾਂ ਤੇ ਕਦੇ ਹੋ ਹੀ ਨਹੀਂ ਸਕਦਾ ਹੋ ਹੀ ਨਹੀਂ ਸਕਦਾ ਮਜ਼ਾਹੀ ਦੁੱਖ ਹੈ ਕਿ ਪੰਜਾਬ 'ਚ ਪਾੜ ਕਿਉਂ ਨਹੀਂ ਪੈ ਰਿਹਾ ਪੰਜਾਬ 'ਚ ਦੰਗੇ ਕਿਉਂ ਨਹੀਂ ਹੋ ਰਹੇ ਬੜੀ ਕੋਸ਼ਿਸ਼ ਕਰ ਲਈ ਲੜਦੇ ਹੀ ਨਹੀਂ ਹੈਗੇ ਆਪਸ 'ਚ ਪੰਜਾਬ ਦੀ ਧਰਤੀ ਇੰਨੀ ਉਪਜਾਊ ਧਰਤੀ ਹੈ ਜਿਹੜਾ ਮਰਜੀ ਬੀਜ ਬੀਜਦਾ ਉੱਗ ਪੂਗਾ ਪਰ ਨਫ਼ਰਤ ਦਾ ਬੀਜ ਇੱਥੇ ਉੱਗ ਨਹੀਂ ਸਕਦਾ ਇਹ ਗੱਲ ਮੈਂ ਕਹਿਣੀ ਚਾਹੁੰਦਾ ਬੀਜੇਪੀ ਵਾਲੇ ਸੁਣ ਲੈਣ ਖਾਸ ਤੌਰ ਤੇ ਸੋ ਆ ਸਾਡਾ ਹਾਲ ਕਰ ਰੱਖਿਆ ਇਹਨਾਂ ਨੇ ਪਰ ਅਸੀਂ ਪੰਜਾਬੀ ਆਂ ਵੈਸੇ ਆਪ ਜਨਰੇਟ ਕਰਾਂਗੇ ਅਸੀਂ ਅਸੀਂ ਉਹਨਾਂ ਦੇ ਉਹਨਾਂ ਦੇ ਹੱਥ ਜਿਹੜਾ ਹੱਕ ਹੈ ਉਹ ਮੰਗਾਗੇ ਹੱਥ ਨਹੀਂ ਢਣੇ ਪਰ ਸਾਡੇ ਕੋਲੇ ਆਪਣੇ ਕੋਲੇ ਪੰਜਾਬ ਸਟੇਟ ਹੈ ਸਾਡੇ ਕੋਲੇ ਆਪਣਾ ਰੈਵਨਿਊ ਹੈ ਇਮਾਨਦਾਰ ਸਰਕਾਰ ਆ ਗਈ ਲੀਕੇਜ ਬੰਦ ਹੋ ਗਈ ਖਾਲਾਂ ਚੋਂ ਖੱਡਾਂ ਪੈਣੀਆਂ ਬੰਦ ਹੋ ਗਈਆਂ ਸਿੱਧਾ ਨੱਕੇ ਤੇ ਜਾਂਦਾ ਪਾਣੀ ਸਾਰਾ ਨੱਕਾ ਕੌਣ ਹੈ ਨੱਕੇ ਨੱਕਾ ਮੋੜਿਆ ਹੋਇਆ ਲੋਕਾਂ ਵੱਲ ਨੂੰ ਥੋੜੇ ਵੱਲ ਨੂੰ ਸਾਰਾ ਪਾਣੀ ਥੋੜੇ ਵਾਲੇ ਪਾਸੇ ਨੂੰ ਆਊਗਾ ਭਾਵੇਂ ਕੋਈ ਕੰਨੀ ਦਾ ਕਹਿਰਾ ਵੀ ਹੋਵੇ ਸੁੱਕਾ ਨਹੀਂ ਰਹਿਣਾ ਉਹ ਕੰਨੀ ਦਾ ਕਹਿਰਾ ਸੁੱਕਾ ਰਹਿ ਜਾਂਦਾ ਨਾ ਕੰਨੀ ਦਾ ਕਹਿਰਾ ਵੀ ਸੁੱਕਾ ਛੱਡਣਾ ਨਹੀਂ ਆਪਾਂ ਨੇ ਇਹ ਤੁਹਾਡਾ ਪਿਆਰ ਹੈ ਤੁਹਾਡਾ ਜਿਹੜਾ ਸਤਕਾਰ ਹੈ ਤੁਸੀਂ ਸਾਨੂੰ ਦੇ ਰਹੇ ਹੋ ਇਹ ਉਸੇ ਕਰਕੇ ਆ ਸਾਰਾ ਕੁਝ ਨਹੀਂ ਤਾਂ ਅਸੀਂ ਕੀ ਸੋਚਿਆ ਸੀ ਇਹ ਜਾਂ ਕੁਛ ਚੰਗੇ ਭਲੇ ਵਧੀਆ ਕਲਾਕਾਰਾਂ ਚ ਆਉਂਦੇ ਸੀ ਮਤਲਬ ਚੰਗੇ ਪੈਸੇ ਮੂੰਹੋਂ ਮੰਗਵੇਂ ਮਿਲਦੇ ਸੀ ਲੋਕ ਤਾੜੀਆਂ ਮਾਰਦੇ ਸੀ ਕਿੱਥੇ ਆ ਆ ਪੰਗੇ ਲੈਣੇ ਪੈ ਗਏ ਇਹ ਪੰਗੇ ਉਦੋਂ ਲੈਣੇ ਪੈ ਗਏ ਜਦੋਂ ਇਹ ਚੱਜ ਦੇ ਨਹੀਂ ਨਿਕਲੇ ਜੇ ਇਹੀ ਚੱਜ ਦੇ ਹੁੰਦੇ ਆਪਾਂ ਨੂੰ ਕੀ ਪ੍ਰੋਬਲਮ ਸੀ ਅਰਵਿੰਦ ਕੇਜਰੀਵਾਲ ਜੀ ਸਿਰਫ ਇਹੀ ਕਹਿ ਰਹੇ ਸੀਗੇ ਅੰਨਾ ਹਜਾਰੀ ਜੀ ਦੇ ਅੰਦੋਲਨ ਚ ਕਿ ਮੰਤਰੀ ਤੇ ਸੰਤਰੀ ਵਾਸਤੇ ਇੱਕੋ ਹੀ ਕਾਨੂੰਨ ਕਰ ਦੋ ਇੰਨੇ ਕੀ ਮੰਗ ਸੀ ਇਹ ਕਹਿ ਦਿੰਦੇ ਕਹਿ ਦਿੰਦੀ ਕਾਂਗਰਸ ਸਰਕਾਰ ਸੀ ਉਦੋਂ ਕਿ ਇੱਕੋ ਕਰ ਦਾਂਗੇ ਬਾਅਦ ਚ ਨਾਲੇ ਕਰਨਾ ਵੀ ਪਿਆ ਤਾਂ ਫਿਰ ਪਾਰਟੀ ਹੋਣੀ ਪੈਦਾ ਹੋਣੀ ਸੀ ਪਰ ਇਹਨਾਂ ਨੂੰ ਭੜਕਾਈ ਗਏ ਚੋਣਾਂ ਲੜੀਏ ਚੋਣਾਂ ਲੜੀਏ ਜੀਤ ਕੇ ਆਈਏ ਅਸੀਂ ਤਾਂ ਜਿੱਤ ਕੇ ਆ ਗਏ ਆਪ ਹਾਰੇ ਬੈਠੇ ਨੇ ਉਹਨੂੰ ਸਾਰੇ ਆਪ ਸਾਰੇ ਹਾਰੇ ਸੋ ਇਸ ਕਰਕੇ ਤਾਂ ਆਇਆ ਕਿ ਯਾਰ ਕਿਸੇ ਨਾ ਕਿਸੇ ਨੂੰ ਤਾਂ ਫਿਰ ਆਪਾਂ ਨਰਮਾ ਬੀਜ ਦੇ ਨਰਮੇ ਵਾਲੀ ਬੈਲਟ ਹੈ ਜਿੰਨਰ ਮੈਨੂੰ ਸੁੰਢੀ ਲੱਗ ਜੇ ਬਾਹਰੋਂ ਰੋਲਾ ਪਾ ਕੇ ਜਾਂ ਰੋੜੇ ਮਾਰ ਕੇ ਤਾਂ ਨਹੀਂ ਸੁੰਢੀ ਹਟਦੀ ਸਪਰੇ ਦੀ ਢੋਲੀ ਮੋਢੇ ਤੇ ਰੱਖ ਕੇ ਅੰਦਰ ਵੜਨਾ ਪੈਂਦਾ ਤੇ ਹਰ ਦੂਜੀ ਢੋਲੀ ਤੋਂ ਬਾਅਦ ਨਿੰਬੂ ਵਾਲਾ ਪਾਣੀ ਵੀ ਪੀਣਾ ਪੈਂਦਾ ਕੋਈ ਪਤਾ ਨਹੀਂ ਕਦੋਂ ਚੜ ਜੇ ਕੀਤੇ ਹੋਏ ਨੇ ਸਾਰੇ ਕੰਮ ਇਹ ਆ ਨਾਲ ਹੀ ਤਾਂ ਮੇਰਾ ਇੱਕੋ ਪਤਨ ਦਾ ਤਾਂ ਪਾਣੀ ਪੀਣੇ ਨਾਲ ਹੀ ਤਾਂ ਸਤੌਜ ਆਇਥੋਂ ਆ ਮਾਂਸਾ ਵਾਲੀ ਕੈਂਚੇ ਤੋਂ ਗਾਂ ਟੈਪੀ ਆ ਗਿਆ ਟੈਪੀ ਦੇ ਨਾਲ ਸਤੌਜ ਆ ਗਿਆ ਸੋ ਵੀਰੋ ਤੁਸੀਂ ਜਿੰਨਾ ਪਿਆਰ ਦੇ ਰਹੇ ਹੋ ਮੈਨੂੰ ਨਹੀਂ ਲੱਗਦਾ ਕਿ ਜੇ 7 ਜਨਮ ਵੀ ਲੈ ਲੀਏ ਹਰੇਕ ਜਨਮ ਚ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਰੀ ਜਾਈਏ ਮੈਨੂੰ ਨਹੀਂ ਲੱਗਦਾ ਕਿ ਕਰ ਜਾ ਉਤਰ ਸਕੂਗਾ ਤੁਹਾਡਾ ਜਿਹੜਾ ਤੁਸੀਂ ਪਿਆਰ ਦਾ ਸਾਡੇ ਜੁਮੇ ਚੜਾਇਆ ਹੋਇਆ ਔਰ ਮੇਰੇ ਇਸ ਗੱਲ ਤੇ ਯਕੀਨ ਰੱਖਿਓ ਕਿ ਮੇਰੇ ਵਾਲੇ ਪਾਸੋਂ ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ ਤੁਸੀਂ ਆਪਦੇ ਵਾਲੇ ਪਾਸੋਂ ਦੇਖ ਲਿਓ ਕਿ ਪੋਸਟਰ ਪੁਸਤਕ ਕਿੱਥੇ ਲਾਉਣੇ ਨੇ ਰੋਡ ਸ਼ੋ ਕਿੱਥੋਂ ਦੀ ਕੱਢਣਾ ਹੈ ਹੈਨਾ ਜਾਣਾ ਕਿੱਥੇ ਹੈ ਰੈਲੀ ਕਿੱਥੇ ਕਰਾਉਣੀ ਹੈ ਇਧਰਲੇ ਪਾਸੇ ਨਾ ਧਿਆਨ ਕਰਿਓ ਕਹਾਣੇ ਪਾਸੇ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰਖੀ ਆ ਮੈਂ ਮੈਂ ਆਪ ਹੀ ਦੇਖ ਲਊ ਸਾਰਿਆਂ ਨੂੰ ਇਹਨਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ ਕਿਉਂਕਿ ਮੇਰੇ ਕੋਲੇ ਮੇਰੇ ਕੋਲੇ ਇਮਾਨਦਾਰੀ ਵਾਲਾ ਬਹੁਤ ਵੱਡਾ ਇੱਕ ਭਾਂਡਾ ਹੈ ਇਮਾਨਦਾਰੀ ਵਾਲਾ ਭਾਂਡਾ ਮੇਰੇ ਕੋਲੇ ਉਹ ਉਹ ਤੇ ਉਂਗਲ ਨਹੀਂ ਚੱਕ ਸਕਦੇ ਇਹ ਇਹੀ ਤਾਂ ਇਹਨਾਂ ਨੂੰ ਦੋਖ ਹੈ ਵੀ ਯਾਰ ਕਿਵੇਂ ਨਾ ਕਿਵੇਂ ਬੜਾ ਪੰਗਾ ਪੈ ਗਿਆ 2 ਸਾਲ ਹੋ ਗਏ ਇਹ ਫੇਰ ਵੀ ਉਹ ਜਿਵੇਂ ਹੀ ਇਹ ਤਾਂ ਫੱਕਰ ਲਾਈਫ ਵਾਲੀ ਜ਼ਿੰਦਗੀ ਵਾਲੀ ਚੱਲੀ ਆ ਕਮਾਲ ਹੈ ਯਾਰ ਮੁੱਖ ਮੰਤਰੀ ਦਾ 2 ਸਾਲਾਂ ਚ ਕੋਈ ਨਾ ਕੋਈ ਤਾਂ ਕਪਲਾ ਹੁੰਦਾ ਹੈ ਬਹੁਤ ਕੱਢਣ ਨੂੰ ਫਿਰਦੇ ਰਹਿੰਦੇ ਆ ਨਹੀਂ ਨਿਕਲਣਾ ਕਿਉਂਕਿ ਮੇਰੇ ਨਾਲ ਲੋਕ ਨੇ ਮੈਂ ਤੁਹਾਨੂੰ ਕਈ ਪਹਿਲਾਂ ਵੀ ਦੱਸਿਆ ਕਿ ਜਦੋਂ ਬਾਬਾ ਨਾਨਕ ਨੂੰ ਮਰਦਾਨਾ ਜੀ ਨੇ ਕਿਹਾ ਕਿ ਜਦੋਂ ਸਾਰੀਆਂ ਬੰਡਲ ਨਾਲੇ ਹੀ ਮੇਰੇ ਨਾਲ ਪਹੁੰਚ ਜਾਂਦਾ ਉਦੋਂ ਬਾਅਦ ਮੇਰੇ ਤੋਂ ਵੱਧ ਅਮੀਰ ਕੌਣ ਹੋ ਸਕਦਾ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਹੈ ਇਸ ਗੱਲ ਦਾ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਮੈਂ ਤਾਂ ਤੁਹਾਡੇ ਨਾਲ ਮਿਲਦਾ ਰਹਿਣਾ ਮੈਨੂੰ ਇੰਨਾ ਪਤਾ ਜਦੋਂ ਮੈਂ ਮੋੜ ਆਇਆ ਸੀ ਅੱਗੇ ਬਲਿੰਦਰ ਕਾਸ਼ ਜੀ ਦੀ ਰੈਲੀ ਸੀ ਅਗਲੀ ਮਤਲਬ ਮੈਨੂੰ ਉਮੀਦ ਨਹੀਂ ਸੀ ਕਿ ਮੈਂ ਤਲਵੰਡੀ ਪਹੁੰਚ ਜਾਊਂਗਾ ਕਿਉਂਕਿ ਜਦੋਂ ਬਾਜ਼ਾਰ ਦੇ ਵਿੱਚ ਦੀ ਚਾਰੇ ਸੀ ਸਾਡੀ ਗੱਡੀ ਦੇ ਚਾਰੇ ਟਾਇਰ ਤਹਾਂ ਸੀ ਮੈਂ ਉਹਨੂੰ ਕਿਹਾ ਤੂੰ ਗੱਡੀ ਤਾਂ ਰੋਕੋ ਕਹਿੰਦਾ ਜੀ ਮੈਂ ਕਿਉਂ ਰੋਕਾਂ ਲੋਕ ਹੀ ਲਈ ਜਾਂਦੇ ਹੁਣ ਮੈਂ ਦੱਸੂ ਕੀ ਕਰਾਂ ਐਨੀ ਗੱਡੀ ਤਹਾਂ ਚੱਕ ਰੱਖੀ ਸੀ ਇਹ ਪਿਆਰ ਨਹੀਂ ਬਈ ਕਿਤੇ ਭੁੱਲ ਸਕਦੇ ਜਿੰਦੋ ਮਰਜੀ ਦੁਨੀਆ 'ਚ ਬਣ ਜਾਈਏ ਫਰਾਂ ਜਿਹੜਾ ਪਿਆਰ ਆ ਨੱਥ ਨਸਤ ਕੋਣਿਆ ਔਰ ਇਹੀ ਕਹੂੰਗਾ ਕਿ ਲੋਕਾਂ ਕੋ ਅਕਸਰ ਕਹਤੇ ਸੁਨਾ ਹੈ जिंदा रहे तो फिर मिलेंगे इस दिल ने कहा है मिलते रहे तो जिंदा रहेंगे थोड़े च ची रहूँगा जमया तो ची तो तो रहाँगे और रल मिल के काम करा पंजाब में दोबारे रंगला पंजाब बनावे और दृढ़ इरादे छाती ठोक के कहने तुम्हें तो साथ देंगे रहो बहुत बहुत धनबाद इन्ना प्यारोनों तो हाथ उपर जाके दो नारे ला दौ इनकला आवाज ये सीधी इधरों बठिडे पहुंचे लंबी नहीं लंबी तो थोड़ा जैल ਬਾਦਲ ਇਧਰੋਂ ਪਟਿਆਰੇ ਮਹਿਲਾ ਦੇ ਵਿੱਚ ਵੱਜਣ ਇਨਕਲਾਬ ਬੋਲੇ ਸੋਨਿਆ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਚਾਹੁੰਦੇ ਵਸਦੇ ਰਹੋ ਤਰੱਕੀ ਕਰਦੇ ਰਹੋ ਬਹੁਤ ਬਹੁਤ ਮਿਹਰਬਾਨੀ